ਰੋਜ਼ਾਨਾ ਵਾਰਦਾਤਾਂ ਹੋ ਰਹੀਆਂ ਨੇ, ਲੁੱਟਾਂ ਖੋਹਾਂ, ਡਕੈਤੀਆਂ ਤੇ ਮਰਡਰ ਹੋ ਰਹੇ ਹੈ ਤੇ ਖਾਸ ਕਰਕੇ ਹੈਂਡ ਗ੍ਰਨੇਡ ਸਿੱਟੇ ਜਾ ਰਹੇ ਹੈ। ਲੇਕਿਨ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਜਿਹੜੇ ਲੀਡਰ ਜਾਂ ਜਿਹੜੀਆਂ ਪਾਰਟੀਆਂ ਬਤੌਰ ਆਪੋਜੀਸ਼ਨ ਦੇ ਤੌਰ ਤੇ ਇਤਲਾਹ ਦੇਣ ਦਾ ਕੰਮ ਕਰ ਰਹੀਆਂ ਜਾਂ ਸੁਚੇਤ ਕਰਨ ਦਾ ਕੰਮ ਕਰ ਰਹੀਆਂ, ਉਹਨਾਂ ਲੀਡਰਾਂ ਤੇ ਕਾਰਵਾਈ ਹੋ ਰਹੀ। ਇਸੇ ਤਰ੍ਹਾਂ ਦਾ ਹਾਲਾਤ ਆ ਬਣੇ ਜਦੋਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਮੁੱਖ ਮੰਤਰੀ ਪੰਜਾਬ ਨੇ ਦਿਲ ਦੀ ਖਾਹਿਸ਼ 3 ਸਾਲਾਂ ਦੀ ਮਗਰਲਿਆਂ ਦੀ ਪੂਰੀ ਕੀਤੀ ਹੈ। ਮਗਰਲੇ 3 ਸਾਲਾਂ ਤੋਂ ਪੰਜਾਬ ਦਾ ਮੁੱਖ ਮੰਤਰੀ ਉਤਾਵਲਾ ਸੀਗਾ ਕਿ ਕਿਵੇਂ ਨਾ ਕਿਵੇਂ ਮੈਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਡੰਡਾ ਚਲਾਉਣਾ ਤੇ ਕਿਵੇਂ ਇਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਣਾ ਹੈ। ਇਹ ਸ਼ੁਰੂ ਤੋਂ ਹੀ ਇਸ ਪਾਰਟੀ ਨੇ ਜੋ ਕੰਮ ਸ਼ੁਰੂਆਤ ਕੀਤਾ, ਚਾਹੇ ਉਹ ਸਾਡੀ ਪਾਰਟੀ ਦਾ ਨਹੀਂ ਸੀਗਾ ਜਿਹੜਾ ਦਿੱਲੀ ਤੋਂ ਸ਼ੁਰੂਆਤ 'ਚ ਹੀ FIR ਦਰਜ ਕਰਤੀਆਂ, ਕੀ ਨਾਂ ਸੀ ਬੱਗਾ, ਤੇ ਫਿਰ ਅਲਕਾ ਲਾਂਬਾ, ਤੇ ਫਿਰ ਕੁਮਾਰ ਵਿਸ਼ਵਾਸ। ਉਦੋਂ ਤੋਂ ਜਨਤਾ ਨੂੰ ਪਤਾ ਲੱਗ ਗਿਆ ਸੀ ਕਿ ਕਿਸ ਤਰੀਕੇ ਦੀ ਸਰਕਾਰ ਚੱਲਣ ਵਾਲੀ ਹੈ। ਇਹ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾਉਣ ਵਾਲੇ ਬਹਿਰੂਪੀਏ, ਭਗਤ ਸਿੰਘ ਦੀ ਫੋਟੋ ਲਾਉਣ ਵਾਲੇ ਇਹ ਜ਼ਾਲਮ ਲੋਕ ਕਿਸ ਤਰ੍ਹਾਂ ਸਰਕਾਰ ਚਲਾਉਣਾ ਚਾਹੁੰਦੇ। ਉਸ ਤੋਂ ਬਾਅਦ ਖਹਿਰਾ ਸਾਹਿਬ, ਫਿਰ ਸ਼ਾਮ ਸੁੰਦਰ ਅਰੋੜਾ, ਫਿਰ ਭਰਤ ਭੂਸ਼ਣ ਆਸ਼ੂ, ਫਿਰ ਸਾਧੂ ਸਿੰਘ, ਇਹ ਸਾਰੇ ਲੋਕ ਜਿਨ੍ਹਾਂ ਤੇ ਸਮੇਂ-ਸਮੇਂ ਸਿਰ ਮੁਕੱਦਮੇ ਔਰ ਹਜ਼ਾਰਾਂ ਸਾਡੇ ਕਾਂਗਰਸ ਦੇ ਵਰਕਰਾਂ ਤੇ ਪਿੰਡਾਂ ਦੇ ਵਿੱਚ ਇਹਨਾਂ ਨੇ ਮੁਕੱਦਮੇ ਦਰਜ ਕਰਨ ਦੀ ਜਿਹੜੀ ਰਵਾਇਤ ਤੇ ਕਵਾਇਤ ਬਣਾਈ। ਲੇਕਿਨ ਹੈਰਾਨੀ ਉਸ ਵੇਲੇ ਹੋਈ ਜਦੋਂ ਇੱਕ ਵਿਰੋਧੀ ਧਿਰ ਦੇ ਨੇਤਾ ਨੇ ਆਪਣੀ ਚਿੰਤਾ ਜ਼ਾਹਿਰ ਇੱਕ ਚੈਨਲ ਤੇ ਕੀਤੀ, ਔਰ ਇਹ ਕੋਈ ਇਹਨਾਂ ਦੀ ਇਨਫੋਰਮੇਸ਼ਨ ਨਹੀਂ ਸੀ, ਇਹ ਪ੍ਰਾਇਮਰੀ ਇਨਫੋਰਮੇਸ਼ਨ ਭਾਸਕਰ ਅਖਬਾਰ ਦੀ ਸੀ, ਹਿੰਦੀ ਅਖਬਾਰ 'ਚ ਜਿਹਨੇ ਲਿਖਿਆ ਸੀ ਕਿ 55 ਹੈਂਡ ਗ੍ਰਨੇਡ ਪੰਜਾਬ ਦੇ ਵਿੱਚ ਆਏ ਹੈ, ਨੌਆਂ ਦੀ ਹਜੇ ਪਤਾ ਨਹੀਂ ਚੱਲ ਰਿਹਾ ਕਿੱਥੇ ਹੈ। ਅੱਜ ਜਿਹੜੇ ਮਰਜ਼ੀ ਵਿਅਕਤੀ ਨੂੰ ਪੁੱਛ ਲਓ, ਹਰ ਵਿਅਕਤੀ ਇਹ ਮਹਿਸੂਸ ਕਰ ਰਿਹਾ ਹੈ ਕਿ ਹੈਂਡ ਗ੍ਰਨੇਡ ਕੱਲ ਨੂੰ ਕਿਤੇ ਵੀ ਚੱਲ ਜਾਏ, ਇਹਦਾ ਕੋਈ ਭਰੋਸਾ ਨਹੀਂ ਹੈ। 9 ਸਤੰਬਰ ਨੂੰ ਹੈਂਡ ਗ੍ਰਨੇਡ 10 ਸੈਕਟਰ ਚੱਲਿਆ। ਨਵੰਬਰ 23, 2024 ਨੂੰ ਅਜਨਾਲਾ ਪੁਲਿਸ ਸਟੇਸ਼ਨ ਤੇ 1.5 ਕਿਲੋ ਵਾਰ ਜਿਹੜਾ ਉਹ ਹੋਇਆ। ਨਵੰਬਰ 29 2024 ਨੂੰ ਇਹ ਗੁਰਬਖਸ਼ ਨਗਰ ਅੰਮ੍ਰਿਤਸਰ ਪੁਲਿਸ ਚੈੱਕ ਪੋਸਟ ਤੇ ਹੋਇਆ। ਇੱਕ ਕੋਈ ਨਵਾਂ ਸ਼ਹਿਰ ਚ ਅੰਸਾਰੋ ਪੁਲਿਸ ਸਟੇਸ਼ਨ ਹੈ, ਉੱਥੇ ਦਸੰਬਰ 2 2024 ਨੂੰ ਹੋਇਆ। ਦਸੰਬਰ 4 2024 ਨੂੰ ਮਜੀਠਾ ਪੁਲਿਸ ਸਟੇਸ਼ਨ ਤੇ ਹੋਇਆ। ਤੇ ਇੱਥੋਂ ਤੱਕ ਕਿ ਅੰਮ੍ਰਿਤਸਰ ਦੀ ਪੁਲਿਸ ਤੇ ਕਈ ਜਿਹੜੇ ਹੈਂਡ ਗ੍ਰਨੇਡ ਅਟੈਕ ਹੈ ਲੁਕਾ ਲਏ, ਛੁਪਾ ਲਏ, ਜਿੱਥੇ ਮੀਡੀਆ ਨਹੀਂ ਪਹੁੰਚਿਆ। ਕਹਿੰਦੇ ਸਿਲੰਡਰ ਫਟਿਆ, ਕਹਿੰਦੇ ਟਾਇਰ ਫਟਿਆ। ਦਸੰਬਰ 13 2024 ਨੂੰ ਪੁਲਿਸ ਸਟੇਸ਼ਨ ਬਟਾਲਾ ਤੇ ਹੈਂਡ ਗ੍ਰਨੇਡ ਦਾ ਹਮਲਾ ਹੋਇਆ। ਦਸੰਬਰ 17 2024 ਨੂੰ ਇਸਲਾਮਾਬਾਦ ਪੁਲਿਸ ਸਟੇਸ਼ਨ ਅੰਮ੍ਰਿਤਸਰ ਸਵੇਰ 3 ਵਜੇ ਹੋਇਆ। ਦਸੰਬਰ 18 2024 ਨੂੰ ਬਖਸ਼ੀਵਾਲਾ ਪੁਲਿਸ ਚੈੱਕ ਪੋਸਟ ਗੁਰਦਾਸਪੁਰ ਹੋਇਆ। ਦਸੰਬਰ 20 2024 ਨੂੰ ਵੰਡਾਲਾ ਬਾਂਗਰ ਪੁਲਿਸ ਸਟੇਸ਼ਨ ਚੈੱਕ ਪੋਸਟ ਗੁਰਦਾਸਪੁਰ ਹੋਇਆ। ਜਨਵਰੀ 9 2025 ਨੂੰ ਹੈਂਡ ਗ੍ਰਨੇਡ ਗੁਮਟਾਲਾ ਪੁਲਿਸ ਚੌਂਕੀ ਤੇ ਹੋਇਆ ਅੰਮ੍ਰਿਤਸਰ। ਜਨਵਰੀ 16 2025 ਨੂੰ ਗ੍ਰਨੇਡ ਅਟੈਕ ਲਿਖੋ ਸਾਡੇ ਜਿਹੜੇ ਕਾਂਗਰਸ ਦੇ ਲੀਡਰ ਨੇ ਜੈਂਤੀਪੁਰ, ਉਹਨਾਂ ਦੇ ਘਰ ਤੇ ਹੋਇਆ। 3 ਫਰਵਰੀ 3 2025 ਨੂੰ ਫਤਿਹਗੜ੍ਹ ਚੂੜੀਆਂ ਬਾਈਪਾਸ ਪੁਲਿਸ ਚੌਂਕੀ ਤੇ ਹੈਂਡ ਗ੍ਰਨੇਡ ਚੱਲਿਆ। ਮਾਰਚ 15 2025 ਨੂੰ ਹੈਂਡ ਗ੍ਰਨੇਡ ਟੈਂਪਲ ਜਿਹੜਾ ਮੰਦਰ ਤੇ ਅੰਮ੍ਰਿਤਸਰ ਗ੍ਰਨੇਡ ਅਟੈਕ ਹੋਇਆ। ਮਾਰਚ 16 2025 ਨੂੰ Raipur Rasulpur village Jalandhar hand grenade attack ਹੋਇਆ। ਅਪ੍ਰੈਲ 2025 ਨੂੰ ਬਾਦਸ਼ਾਹਪੁਰ ਪੁਲਿਸ ਸਟੇਸ਼ਨ ਪਟਿਆਲਾ, ਹਜੇ ਉਹਦੀ ਇਨਕੁਆਇਰੀ ਚੱਲ ਰਹੀ ਹੈ, ਬਲਾਸਟ ਹੋਇਆ। ਅਪ੍ਰੈਲ 8 2025 ਨੂੰ ਮੁੱਖ ਮੰਤਰੀ ਕਹਿੰਦਾ ਮੇਰੀ ਇੰਟੈਲੀਜੈਂਸ ਤਾਂ ਦੱਸਣੀ ਨਹੀਂ। ਭਾਈ, ਤੇਰੀ ਇੰਟੈਲੀਜੈਂਸ ਕੀ ਦੱਸਣੀ ਹੈ? ਤੇਰੀ ਇੰਟੈਲੀਜੈਂਸ ਤਾਂ ਚੰਨੀ ਸਾਹਿਬ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵਾ, ਰਾਜਾ ਵੜਿੰਗ, ਕਾਂਗਰਸ ਦੀਆਂ ਮੀਟਿੰਗਾਂ 'ਚ ਲੱਗੀ ਵੀ ਹੈ। ਪਰ ਦਿੱਲੀ ਦੀ ਇੰਟੈਲੀਜੈਂਸ ਨੇ ਤੁਹਾਨੂੰ ਦੱਸਿਆ 48 ਦਿਨ ਪਹਿਲਾਂ ਕਿ ਇੱਕ ਹਿੰਦੂ ਲੀਡਰ ਤੇ ਅਟੈਕ ਹੋਣ ਵਾਲਾ ਹੈ, ਲੇਕਿਨ ਫੇਰ ਨਹੀਂ ਪਤਾ ਚੱਲਿਆ। ਤੇ ਅਪ੍ਰੈਲ 8 2025 ਨੂੰ ਮਨੋਰੰਜਨ ਕਾਲੀਆ ਸਾਹਿਬ ਤੇ ਅਟੈਕ ਕਰ ਦਿੱਤਾ ਗਿਆ। ਸੋ ਇਹ ਸਾਰੇ ਘਟਨਾਕ੍ਰਮ, ਬਥੇਰੇ ਐਸੇ ਘਟਨਾਕ੍ਰਮ ਹੈ ਜਿਨ੍ਹਾਂ ਦੇ ਬਾਰੇ ਪੁਲਿਸ ਚਾਨਣ ਨਹੀਂ ਪਾ ਰਹੀ ਹੈ।
ਇਸ ਤਰ੍ਹਾਂ ਦੇ ਘਟਨਾਕ੍ਰਮ ਹੋਏ। ਲੇਕਿਨ ਜਿਹੜਾ ਘਟਨਾਕ੍ਰਮ ਆ ਹੋਇਆ ਵੀ ਇੰਟਰਵਿਊ ਦਿੱਤੀ, 10 ਵਜੇ ਇੰਟਰਵਿਊ ਆਈ, ਵਾਹ ਕਿਆ ਸਕ੍ਰਿਪਟਡ ਸਟੋਰੀ ਮੁੱਖ ਮੰਤਰੀ ਸਾਹਿਬ ਤੁਸੀਂ ਲਿਖੀ, ਮੰਨ ਕੇ ਬਹਿ ਗਏ ਤੁਹਾਨੂੰ। 10 ਵਜੇ ਆਈ ਤੇ ਐਤਵਾਰ ਨੂੰ ਬੜੀ ਛੇਤੀ ਤਿਆਰ ਹੋ ਗਏ। ਤਿਆਰ ਹੋ ਕੇ ਪੱਗ ਬੰਨ੍ਹ ਕੇ ਸਰਦਾਰ ਸਾਹਿਬ ਨੇ ਨਾਲ ਹੀ ਬਿਆਨ ਦਿੱਤਾ ਕਿ ਹੁਣ ਬਾਜਵਾ ਸਾਹਿਬ ਨੂੰ ਅਸੀਂ ਡੱਕ ਲੈਣਾ ਤੇ ਮੈਂ ਅੰਦਰ ਦੇਣਾ। ਵਾਹ, ਬਾਜਵਾ ਸਾਹਿਬ ਨੂੰ ਕੋਈ ਫਰਕ ਨਹੀਂ ਪੈਂਦਾ ਇਸ ਗੱਲ ਨਾਲ। ਬਾਜਵਾ ਸਾਹਿਬ ਦਾ ਕੱਦ ਹੋਰ ਵੱਡਾ ਹੋਣਾ ਹੈ, ਕਿਉਂਕਿ ਬਾਜਵਾ ਸਾਹਿਬ ਲੋਕਾਂ ਦੀ ਲੜਾਈ ਔਰ ਪੰਜਾਬ ਦੀ ਅਮਨ ਸ਼ਾਂਤੀ ਲਈ ਪਹਿਰਾ ਦੇ ਰਹੇ ਹੈ। ਕਾਂਗਰਸ ਪਾਰਟੀ ਪਹਿਰਾ ਦੇ ਰਹੀ ਹੈ। ਕਾਂਗਰਸ ਪਾਰਟੀ ਨੇ 92 ਦੇ ਦਹਾਕੇ 'ਚ ਇਸ ਪੰਜਾਬ ਦੀ ਵਰਦੀ ਅੱਗ ਦੇ ਵਿੱਚ ਇਸ ਪੰਜਾਬ ਨੂੰ ਮੁੜ ਲੀਹਾਂ ਤੇ ਲੈ ਕੇ ਸਾਡੇ ਸਰਦਾਰ ਬੇਅੰਤ ਸਿੰਘ ਤੇ ਇਹ ਸਾਰੇ ਲੀਡਰ ਲੈ ਕੇ ਆਏ 92 ਦੇ ਵਿੱਚ। ਤੁਸੀਂ ਲੋਕ ਕੀ ਦੱਸੋਗੇ? ਇਹ ਵੀ ਕਿਹਾ ਜਾ ਰਿਹਾ ਕਿ ਪ੍ਰਤਾਪ ਸਿੰਘ ਬਾਜਵਾ ਪਾਕਿਸਤਾਨ ਨਾਲ ਮਿਲਿਆ। ਵਾਹ, ਪ੍ਰਤਾਪ ਸਿੰਘ ਬਾਜਵਾ ਦੇ ਪਿਤਾ ਨੇ ਦਾ ਅਸੈਸੀਨੇਸ਼ਨ ਹੋਇਆ, ਕੁਰਬਾਨੀ ਦਿੱਤੀ। ਪ੍ਰਤਾਪ ਸਿੰਘ ਬਾਜਵਾ ਤੇ ਬੰਬ ਬਲਾਸਟ ਹੋਇਆ ਜਦੋਂ ਤੁਹਾਡੀ ਪਾਰਟੀ ਦਾ ਪੂਰਨ ਜਨਮ ਨਹੀਂ ਹੋਇਆ ਸੀਗਾ। ਤੇ ਤੁਸੀਂ ਕਹਿ ਰਹੇ ਹੋ ਬਾਜਵਾ ਸਾਹਿਬ ਦੇ ਪਾਕਿਸਤਾਨ ਨਾਲ। ਪਾਕਿਸਤਾਨ ਕਿਉਂ ਕਹਿ ਰਹੇ ਹੋ? ਇਸਲਾਮਾਬਾਦ ਨਾਲ ਕਹਿ ਦਿਓ, ਇਸ ਗੱਲ ਨਾਲ ਕੀ ਫਰਕ ਪੈਂਦਾ? ਕੋਈ ਲੀਡਰ ਛੱਡਿਆ ਹੀ ਲਿੰਕ ਤੁਸੀਂ ਪਾਕਿਸਤਾਨ ਨਾਲ, ਗਰੋਹ ਨਾਲ, ਨਸ਼ੇ ਦੇ ਤਸਕਰਾਂ ਨਾਲ ਨਹੀਂ ਬਣਾਏ, ਕੋਈ ਫਰਕ ਨਹੀਂ ਪੈਂਦਾ। ਇੱਕ ਚਿੱਠੀ ਲਿਆਏ, ਕਹਿੰਦੇ ਕੈਪਟਨ ਅਮਰਿੰਦਰ ਸਿੰਘ ਨੇ ਚਿੱਠੀ ਲਿਖੀ ਸੀ। ਪਤਾ ਨਹੀਂ ਚਿੱਠੀ ਲਿਖੀ ਸੀ ਕਿ ਨਹੀਂ ਲਿਖੀ ਸੀ, ਉਹਦੀ ਅਥੈਂਟਿਸਿਟੀ ਨਹੀਂ ਮੈਨੂੰ ਪਤਾ। ਪਰ ਅਗਰ ਕੋਈ ਵਿਅਕਤੀ ਕਿਸੇ ਨੂੰ ਪਸੰਦ ਨਾ ਕਰਦਾ ਹੋਵੇ, ਉਹਦੇ ਖਿਲਾਫ ਚਿੱਠੀ ਲਿਖ ਦੇ, ਇਹਦਾ ਮਤਲਬ ਉਹਦੇ ਪਾਕਿਸਤਾਨ ਨਾਲ ਸੰਬੰਧ ਨਹੀਂ ਹੈ। ਜੇ ਉਹ ਚਿੱਠੀ ਸੱਚੀ ਹੈ ਤਾਂ ਮੈਨੂੰ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਪਾਕਿਸਤਾਨ 'ਚੋਂ ਹਰ ਮਹੀਨੇ ਕੌਣ ਆਉਂਦਾ ਸੀ ਤੇ ਕਿਹਦੇ ਪਾਕਿਸਤਾਨ ਨਾਲ ਸੰਬੰਧ ਸਨ, ਇਹ ਸਾਰੀ ਦੁਨੀਆ ਜਾਣਦੀ ਹੈ, ਪ੍ਰਤਾਪ ਸਿੰਘ ਬਾਜਵਾ ਦੇ ਨਹੀਂ ਸਨ। ਸੋ ਮੈਂ ਜ਼ਿਆਦਾ ਲੰਮਾ ਚਲਾ ਗਿਆ, ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਜਿਹੜੀਆਂ ਤੁਸੀਂ ਧਾਰਾਵਾਂ ਲਾਈਆਂ ਮਿਸ ਇਨਫੋਰਮੇਸ਼ਨ, ਕਹਿੰਦੇ ਇਹ ਗਲਤ ਦੇ ਰਹੇ, ਤੇ ਤੁਹਾਡੀ ਮਿਸ ਇਨਫੋਰਮੇਸ਼ਨ ਨਹੀਂ ਸੀ ਗੋਲਡੀ ਬਰਾੜ ਦੀ? ਤੁਸੀਂ ਕਿਹਾ ਗੋਲਡੀ ਬਰਾੜ ਨੂੰ ਫੜ ਲਿਆ ਤੇ ਤੁਹਾਡੇ ਤੇ ਪਰਚਾ ਨਹੀਂ ਹੋਣਾ ਚਾਹੀਦਾ। ਤੁਹਾਡੇ ਡੀਜੀਪੀ ਨੇ ਕਿਹਾ, ਤੁਹਾਡੇ ਡੀਜੀਪੀ ਨੇ ਕਿਹਾ ਕਿ ਲਾਰੈਂਸ ਬਿਸ਼ਨੋਈ ਦੀ, ਰੰਧਾਵਾ ਸਾਹਿਬ ਬੈਠੇ ਹੈ, ਇਹਨਾਂ ਨੇ ਪਹਿਲੇ ਦਿਨ ਕਹਿਤਾ ਸੀ ਵੀ ਇੱਥੇ ਹੋਈ ਹੈ ਇੰਟਰਵਿਊ, ਕਿਉਂਕਿ ਇਨਫੋਰਮੇਸ਼ਨ ਸੀ। ਹੁਣ ਇਹ ਕਹਿਣਗੇ ਰੰਧਾਵੇ ਕੋਲ ਕੀ ਸੋਰਸਸ ਸੀ? ਰੰਧਾਵਾ ਜੇਲ੍ਹ ਮੰਤਰੀ ਰਿਹਾ, ਉੱਥੋਂ ਦੇ ਜਿਹੜਾ ਅੰਦਰ ਹੈ ਬੰਦਾ ਉਹਦੇ ਤੋਂ ਲੈ ਕੇ ਹਰ ਮੁਲਾਜ਼ਮ ਨਾਲ ਉਹਨੇ ਸੰਬੰਧ ਹੋ ਸਕਦੇ ਆ, ਦੱਸਿਆ ਹੋਵੇ। ਇੰਟਰਵਿਊ ਹੋਈ, ਉਹ ਮਿਸਲੀਡ ਕੀਤਾ, ਡੀਜੀਪੀ ਤੇ ਪਰਚਾ ਦੇਵੋਗੇ?
ਕੇਜਰੀਵਾਲ ਸਾਹਿਬ ਕੋਲ ਕੀ ਸੋਰਸਸ ਹੈ ਕਿ ਡਰੋਨ ਦੇ ਰਾਹੀਂ ਡਰੱਗਸ ਆ ਰਹੀ ਹੈ? ਜੇ ਇਨਫੋਰਮੇਸ਼ਨ ਹੈ, ਸੋਰਸਸ ਦੱਸੋ। ਤੁਸੀਂ ਕਿਹਾ ਯਮੁਨਾ ਦੇ ਵਿੱਚ ਜ਼ਹਿਰ ਹੈ, ਸੋਰਸਸ ਦੱਸੋ, ਨਹੀਂ ਪਰਚਾ ਦਿਓ। ਸੋ ਮੇਰੇ ਕਹਿਣ ਦਾ ਮਤਲਬ, ਇਹ ਸਾਰਾ ਝੂਠਾਂ ਦਾ ਜਿਹੜਾ ਪਲੰਦਾ ਬਣਾ ਕੇ ਕਾਂਗਰਸ ਨੂੰ ਡਰਾਉਣਾ ਚਾਹੁੰਦੇ ਹੋ, ਅਸੀਂ ਬਿਲਕੁਲ ਡਰਾਂਗੇ ਨਹੀਂ। ਤੇ ਸਮੁੱਚੀ ਕਾਂਗਰਸ ਅੱਜ ਪ੍ਰਤਾਪ ਸਿੰਘ ਬਾਜਵਾ ਨਾਲ ਖੜੀ ਹੈ ਔਰ ਮੈਂ ਰਾਹੁਲ ਗਾਂਧੀ ਦਾ, ਖੜਗੇ ਸਾਹਿਬ ਦਾ, ਬਘੇਲ ਸਾਹਿਬ ਦਾ ਧੰਨਵਾਦੀ ਹਾਂ। ਕੱਲ ਉਹਨਾਂ ਨੇ ਸਾਡੇ ਨਾਲ ਟੈਲੀਫੋਨ ਤੇ 5-5 ਮਿੰਟ ਚਰਚਾ ਕਰਕੇ ਸਾਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਸਾਰੀ ਕਾਂਗਰਸ ਸਾਡੇ ਨਾਲ ਖੜੀ ਹੈ। ਅੱਜ ਸਾਰੀ ਲੀਡਰਸ਼ਿਪ, ਚੰਨੀ ਸਾਹਿਬ ਤੋਂ ਲੈ ਕੇ ਰੰਧਾਵਾ ਸਾਹਿਬ ਤੋਂ ਲੈ ਕੇ ਤੇ ਅਖੀਰਲੇ ਹਲਕੇ ਦਾ ਵਿਅਕਤੀ, ਹਰ ਸਾਥੀ ਕੰਟੈਸਟਡ ਕੈਂਡੀਡੇਟ ਜਾਂ ਜ਼ਿਲ੍ਹਾ ਪ੍ਰਧਾਨ, ਅੱਜ ਕਿਸੇ ਨੂੰ ਸੱਦਿਆ ਨਹੀਂ ਸੀ, ਇਕੱਲੇ ਲੀਡਰਾਂ ਨੂੰ ਸੱਦਿਆ ਗਿਆ ਸੀ। ਅੱਜ ਜਿਹੜਾ ਹਜੂਮ ਆਇਆ ਸੀ, ਉਹਨਾਂ ਦਾ, ਸਾਰੇ ਸਾਥੀਆਂ ਦਾ, ਵਰਕਰਾਂ ਦਾ ਧੰਨਵਾਦੀ ਹਾਂ। ਹੁਣ ਅੰਤ ਵਿੱਚ ਮੈਂ ਅਗਲਾ ਪ੍ਰੋਗਰਾਮ ਵੀ ਦੱਸਾਂਗਾ ਤੇ ਇਸ ਤੋਂ ਬਾਅਦ ਸਾਡੇ ਲੀਡਰ ਤੁਹਾਨੂੰ ਸੰਬੋਧਨ ਕਰਨਗੇ 5-5 ਮਿੰਟ। ਅਗਲਾ ਪ੍ਰੋਗਰਾਮ ਇਹ ਹੈ, ਪ੍ਰੈਸ ਕਾਨਫਰੰਸ ਤੋਂ ਬਾਅਦ ਅਸੀਂ ਅਗਲੀ ਹਾਈ ਕੋਰਟ ਦੀ ਪ੍ਰਕਿਰਿਆ ਦਾ ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ, ਉਹ ਅਸੀਂ ਅਧਿਕਾਰ ਇਸਤੇਮਾਲ ਕੀਤਾ ਹੈ। ਲੇਕਿਨ ਕੱਲ ਸਾਨੂੰ ਸੱਦਿਆ ਗਿਆ ਸੀ, ਅਸੀਂ ਨਹੀਂ ਗਏ ਜ਼ਰੂਰੀ ਰੁਝੇਵੇਂ ਹੋਣ ਦੇ ਕਾਰਨ। ਲੇਕਿਨ ਅੱਜ ਅਸੀਂ ਇਸ ਤੋਂ ਬਾਅਦ ਪੁਲਿਸ ਸਟੇਸ਼ਨ ਬਾਜਵਾ ਸਾਹਿਬ ਤੇ ਸਮੁੱਚੀ ਕਾਂਗਰਸ ਤੇ ਸਾਰੇ ਸੀਨੀਅਰ ਲੀਡਰ ਸਾਹਿਬਾਨ ਉਹਨਾਂ ਦੇ ਨਾਲ ਜਾਵਾਂਗੇ। ਅਗਰ ਤੇਰੇ ਚ ਜੁਰਤ ਹੋਈ ਤਾਂ ਫੜ ਲਈਂ, ਭੱਜਾਂਗੇ ਨਹੀਂ, ਬਿਆਨ ਦੇਵਾਂਗੇ। ਜੇਲ੍ਹਾਂ 'ਚ ਬੰਦੇ ਜਾਂਦੇ ਐ, ਲੜਾਈ ਬੰਦੇ ਲੜਦੇ ਐ। ਸੋ ਬਾਜਵਾ ਸਾਹਿਬ, ਅਸੀਂ ਉੱਥੇ ਜਾਵਾਂਗੇ, ਜੋ ਇਨਵੈਸਟੀਗੇਸ਼ਨ ਕਰਨੀ ਹੈ, ਝੂਠੀ ਸੱਚੀ, ਜੋ ਮਨ ਦੀ ਇੱਛਾ ਹੈ, ਕੋਈ ਰਹਿ ਨਾ ਜਾਵੇ, ਉਹ ਪੂਰੀ ਕਰ ਲੈਣੀ ਹੈ। ਅਗਲੀ ਜਿਹੜੀ ਕਾਰਵਾਈ ਹੋਏਗੀ ਜਾਂ ਅਗਲੀ ਰਣਨੀਤੀ ਹੋਏਗੀ, ਉਹ ਪੁਲਿਸ ਸਟੇਸ਼ਨ ਤੋਂ ਫਿਰ ਸਾਰੇ ਲੀਡਰ ਸਾਹਿਬਾਨਾਂ ਨਾਲ ਸਲਾਹ ਕਰਕੇ ਅਗਲੀ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਅਖੀਰਲਾ ਕੰਮ, ਮੈਂ ਪੰਜਾਬ ਦੇ ਡੀਜੀਪੀ ਨੂੰ, ਮੋਹਾਲੀ ਦੇ ਐਸਐਸਪੀ ਨੂੰ, ਥਾਣੇ ਦੇ ਐਸਐਚਓ ਸਾਹਿਬ ਚੇਤਾਵਨੀ ਨਹੀਂ ਦੇਣਾ ਚਾਹੁੰਦਾ। ਵਰਦੀ ਧਾਰੀਆਂ ਨੂੰ ਚੇਤਾਵਨੀ ਨਹੀਂ ਦੇਣੀ ਚਾਹੀਦੀ। ਮੈਂ ਸਲਾਹ ਦੇਣੀ ਚਾਹੁੰਦਾ ਕਿ ਅਗਰ ਮਰਿਆਦਾ ਤੋਂ ਗਿਰ ਕੇ ਕੋਈ ਤੁਸੀਂ ਕਦਮ ਚੁੱਕਿਆ, ਅਗਰ ਤੁਸੀਂ ਮਰਿਆਦਾ ਤੋਂ ਹਟ ਕੇ ਗੱਲ ਕੀਤੀ, ਵੈਸੇ ਤਾਂ ਹੁਣ ਪੁਲਿਸ ਰਹੀ ਨਹੀਂ ਜਿਹੜੀ ਪੰਜਾਬ ਦੀ ਪੁਲਿਸ ਮਾਰਸ਼ਲ ਹੋਇਆ ਕਰਦੀ ਸੀ, ਹੁਣ ਕੇਵਲ ਹੁਕਮ ਦੀ ਗੁਲਾਮ ਹੋ ਗਈ ਹੈ। ਮੈਂ ਤੁਹਾਨੂੰ ਸਲਾਹ ਹੈ, ਤੁਹਾਡੇ ਮੋਢਿਆਂ ਤੇ ਆਈਪੀਐਸ ਔਰ ਪੀਪੀਐਸ ਲਿਖਿਆ ਹੈ, ਇਹੋ ਜਿਹੀ ਨੌਕਰੀ ਕਰਨ ਤੋਂ ਬਿਹਤਰ ਹੈ ਆਪਦਾ ਤਬਾਦਲਾ ਉੱਥੋਂ ਕਰਾ ਕੇ ਕਿਤੇ ਹੋਰ ਚਲੇ ਜਾਓ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਜੋ ਅੱਜ ਤੁਸੀਂ ਗੁਨਾਹ ਕਰੋਗੇ ਜਾਂ ਗਲਤੀ ਕਰੋਗੇ, ਉਹ ਆਉਣ ਵਾਲੀਆਂ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਹਮੇਸ਼ਾ ਯਾਦ ਰੱਖੇਗੀ। ਇੱਥੇ ਜ਼ਰੂਰ ਅਸੀਂ ਇਹ ਰਿਕਾਰਡ ਰੱਖਾਂਗੇ, ਯਾਦ ਕਿਆ ਕਰਾਂਗੇ ਕਿ ਕਿਹੜੇ ਕਿਹੜੇ ਪੁਲਿਸ ਅਫਸਰਾਂ ਨੇ ਮੋਢੇ ਟੇਕ ਕੇ ਮੁੱਖ ਮੰਤਰੀ ਦੇ ਇਸ਼ਾਰਿਆਂ ਤੇ ਸਾਡੇ ਲੀਡਰਾਂ ਨਾਲ ਤਸ਼ੱਦਦ ਕੀਤਾ ਹੈ, ਉਹਨੂੰ ਕਦੇ ਭੁਲਾਇਆ ਨਹੀਂ ਜਾਏਗਾ। ਔਰ ਮੇਰੀ ਇਹ ਤੁਹਾਨੂੰ ਸਲਾਹ ਹੈ ਕਿ ਐਸਾ ਕੰਮ ਕਰਨ ਤੋਂ ਪਹਿਲਾਂ ਆਪਦੇ ਜ਼ਮੀਰ ਦੀ ਆਵਾਜ਼ ਸੁਣਦਿਆਂ ਤੁਸੀਂ ਆਪਦੇ ਪਦ ਤੋਂ ਹੋਰ ਕਿਸੇ ਪਾਸੇ ਚਿੱਠੀ ਲਿਖ ਕੇ ਮੁਕਤ ਹੋ ਜਿਓ, ਤਾਂ ਜੋ ਲੋਕ ਇਹ ਕਹਿਣਗੇ ਕਿ ਮਾਰਸ਼ਲ ਪੁਲਿਸ ਹੈ, ਇਹਨਾਂ ਨੇ ਗਲਤ ਮੁਕੱਦਮਾ ਦਰਜ ਨਹੀਂ ਕਰਨ ਦੇ ਤੇ ਗਲਤ ਕੰਮ ਦੀ ਅਗਵਾਈ ਨਹੀਂ ਕੀਤੀ। ਸੋ ਤੁਹਾਡਾ ਸਾਰਿਆਂ ਦਾ।